ਦੀਰ ਕਾ ਸੁਆਮੀ ਰਹਾ ਸਮਾਈ ਮਹੱਲਾ ਪੰਜਵਾ ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਐ ਸੇਵ ਜੋ ਪਾਥਰ ਕੀ ਪਾਈ ਪਾਈ ਤਿਸ ਕੀ ਘਾਲ ਅਜਾਈ ਜਾਏ ਠਾਕੁਰ ਹਮਰਾ ਸਦ ਬੋਲੰਤਾ ਸਰਬ ਜੀਆਂ ਕੋ ਪ੍ਰਵਦਾਨ ਦੇਤਾ ਰਹਾਉ ਅੰਤਰ ਦੇਉ ਨਾ ਜਾਣੈ ਅੰਦ ਭ੍ਰਮ ਕਾ ਮੋਇਆ ਪਾਵੇ ਫੰਦ ਨਾ ਪਾਤਰ ਬੋਲੇ ਨਾ ਕਿਛ ਦੇ ਫੂਕਟ ਕਰਮ ਨੇ ਫਲ ਹੈ ਸੇਵਾ ਜੇ ਮਿਰਤ ਕੋ ਕੋ ਚੰਦਨ ਚੜਾਵੇ ਉਸਤੇ ਕਹੋ ਕਮਨ ਫਲ ਪਾਵੇ ਜੇ ਮਿਰਤ ਕੋ ਬਿਸ਼ਤਾ ਮਾਹੀ ਰੁਲਾਈ ਤਾਂ ਮਿਰਤ ਕਾ ਕਿਆ ਘਟ ਜਾਈ ਕਹਿਤ ਕਬੀਰ ਹਉ ਕਹਉ ਪਕਾਰ ਸਮਝ ਦੇਖ ਸਾਖਿਤ ਗਾਵਾਰ ਦੂਜੇ ਭਾਏ ਬਹੁਤ ਘਰ ਗਾਲੇ RAM ਭਗਤ ਹੈ ਸਦਾ ਸੁਖਾਲੇ ਜਲਮ ਹੈ ਮੀਨ ਮਾਇਆ ਕੇ ਭੇਦੇ ਦੀਪਕ ਪਤੰਗ ਮਾਇਆ ਕੇ ਛੇਦੇ ਕਾਮ ਮਾਇਆ ਕੁੰਚਰ ਕਉ ਵਿਆਪੈ ਕੋਇੰਗਮ ਭ੍ਰਿੰਗ ਮਾਇਆ ਮਹਿ ਖਾਪੇ ਮਾਇਆ ਐਸੀ ਮੋਹਣੀ ਭਾਈ jeete jeete te dehkai rahau pankhi mrig maya mah raati sakar maaki adak santape ture ushth maya mah phela siddh 84 maya mah khela che jati maya ke banda nave naathe suraj ar chanda tape rakhisar maya mah soota माया महकाल अर पंचदूता समान सियाल माया महराता बंतर चीते अर सिंहाता माजार गाडर अर लूमबरा बिरख मूल माया महपरा माया अंतर पीने देव सागर इन्द्रा अर तरतीव कह कबीर जिस उदर तिस माया तब छूटे जब साधु पाया ਜਦ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰਹਿ ਆਈ ਐਸਾ ਗਿਆਨ ਵਿਚਾਰ ਮਨਾ ਹਰ ਕੀ ਨਾ ਸਿਮਰੋ ਦੁਖ ਭੰਜਨਾ ਰਹਾਉ ਜਬ ਲਗ ਸਿੰਘ ਰਹਿ ਬਨ ਮਾਹੀ ਤਬ ਲਗ ਬਨ ਫੂਲੇ ਹੀ ਨਾਹੀਂ ਜਬ ਹੀ ਸਿਆਰ ਸਿੰਘ ਕੋ ਖਾਏ ਪੂਲ ਰਹੀ ਸਗਲੀ ਬਨਰਾਈ ਜੀਤੋ ਬੂਡੇ ਹਾਰੋ ਤਰੈ ਗੁਰ ਪ੍ਰਸਾਦੀ ਪਾਰਿ ਉਤਰੈ ਦਾਸ ਕਬੀਰ ਕਹ ਸਮਝਾਏ ਕੇਵਲ ਰਾਮ ਰਹੋ ਲਿਵ ਲਾਏ ਸਤਰ ਸਾਈ ਸਲਾਰ ਹੈ ਜਾ ਕੀ ਸਵਾ ਲਖ ਪੈ ਕੰਬਰ ਤਾਂ ਕੀ ਸੇਖ ਜੋ ਕਹੀ ਅਹ ਕੋਟ 88 56 ਕੋਟ ਜਾ ਕੇ ਖੇਲ ਖਾਸੀ ਮੋ ਗਰੀਬ ਕੀ ਕੋ ਗੁਜਰਾਵੈ ਮਜਲਸ ਦੂਰ ਮਹਿਲ ਕੋ ਪਾਵੇ ਰਹਾਉ 33 ਕਰੋੜੀ ਹੈ ਖੇਲਖਾਨਾ 84 ਲੱਖ ਫਿਰੇ دیਵਾਨਾ ਬਾਬਾ ਆਦਮ ਕੋ ਕਿਛ ਨਦਰ ਦਿਖਾਈ ਪੁਨ ਪੀ ਭਿਸਤ ਕਨੇਰੀ ਪਾਈ ਦਿਲ ਖਲਹਲ ਜਾ ਕੇ ਜਰਦ ਰੂਬਾਨੀ ਛੋੜ ਕ ਤੇਬ ਕਰੈ ਸ਼ੈਤਾਨੀ ਦੁਨੀਆ ਦੂਸ ਰੋਸ ਹੈ ਲੋਈ ਆਪਣਾ ਕੀਆ ਪਾਵੈ ਸੋਈ ਤੂੰ ਦਾਤੇ ਹਮ ਸਦਾ ਪੇਖਾਰੀ ਦੇਉ ਜਬਾਬ ਹੋਏ ਬਜਗਾਰੀ ਦਾਸ ਕਬੀਰ ਤੇਰੀ ਪਨਾਹ ਸਮਾਨਾ ਪਿਸਤ ਨਜੀਕ ਰਾਖ ਰਹਿਮਾਨਾ ਸਭ ਕੋਈ ਚਲਨ ਕਹਿਤ ਹੈ ਊਹਾ ਨਾ ਜਾਣੋ ਬੇਕੁੰਠ ਹੈ ਕਹਾਂ ਰਹਾਉ ਆਪ ਆਪ ਕਾ ਮਰਮ ਨਾ ਜਾਣਾ ਬਾਤ ਨਹੀਂ ਬੈਕੁੰਠ ਬਖਾਨਾ ਜਬ ਲਗ ਮਨ ਬੈਕੁੰਠ ਕੀ ਆਸ ਤਬ ਲਗ ਨਾਹੀ ਚਰਨ ਨਿਵਾਸ ਖਾਈ ਕੋਟ ਨਾ ਪਰਲ ਪਗਾਰਾ ਨਾ ਜਾਣੋ ਬੈਕੁੰਠ ਦੁਵਾਰਾ ਕਹ ਕਮੀਰ ਅਬ ਕਹੀਏ ਕਾਹੇ ਸਾਧ ਸੰਗਤ ਬੈਕੁੰਠੈ ਆਹੀ ਕਿਉ ਲੀਜੈ ਗੜ ਬੰਕਾ ਭਾਈ ਦੋ ਵਰ ਕੋਟ ਅਰਤੇ ਵਰ ਖਾਈ ਰਹਾਉ ਪੰਜ ਪਚੀਸ ਮੋਹ ਮਦ ਮਤਸਰ ਆੜੀ ਪਰ ਬਲ ਮਾਇਆ ਜਨ ਗਰੀਬ ਕੋ ਜੋਰ ਨਾ ਪਹੁੰਚੈ ਕਹਾ ਕਰੂੰ ਰਗ ਰਾਇਆ ਕਾਮ ਕੁਵਾਰੀ ਦੁਖ ਸੁਖ ਦਰਵਾਨੀ ਪਾਪ ਪੁੰਨ ਦਰਵਾਜਾ ਕ੍ਰੋਧ ਪ੍ਰਦਾਨ ਮਹਾ ਬੜ ਦੁੰਦਰ ਤਹਿ ਮਨ ਮਾਵਾਸੀ ਰਾਜਾ ਸਵਾਦ ਸੁਨਾਹਾ ਟੋਪ ਮਮਤਾ ਕੋ ਕਬੁੱਧ ਕਮਾਨ ਚੜਾਈ ਤਿਸ਼ਨਾ ਤੀਰ ਰਹੇ ਘਟ ਭੀਤਰ ਇਉ ਗੜ ਲਿਓ ਨਾ ਜਾਈ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚ ਲਾਇਆ ਬ੍ਰਹਮ ਅਗਨ ਸਹਜੇ ਪਰ ਜਾਲੀ ਏ ਕਹਿ ਚੋਟ ਸੁਝਾਇਆ ਸਤ ਸੰਤੋਖ ਲੈ ਲਰਨੇ ਲਾਗਾ ਤੋਰੇ ਦੁਏ ਦਰਵਾਜਾ ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਫਕਰਿਓ ਗੜ ਕੋ ਰਾਜਾ ਭਗਵਤ ਭੀਰ ਸਖਤ ਸਿਮਰਨ ਕੀ ਕਟੀ ਕਾਲ ਭੈ ਫਾਸੀ ਦਾਸ ਕਮੀਰ ਚੜਿਓ ਗੜ ਉਪਰ ਰਾਜ ਲਿਓ ਅਬਨਾਸੀ ਗੰਗਾ ਗੁਸਾਇਨ ਗਹਿਰ ਗੰਭੀਰ ਜ਼ੰਜੀਰ ਬਾਂਧ ਕਰ ਖਰੇ ਕਬੀਰ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਚਰਨ ਕਮਲ ਚਿਤ ਰਹਿਓ ਸਮਾਏ ਰਹਾਉ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ ਮਿਰਗਸ਼ਾਲਾ ਪਰ ਬੈਠੇ ਕਬੀਰ ਕਹ ਕੰਬੀਰ ਕੋ ਸੰਗ ਨਾ ਸਾਥ ਜਲ ਥਲ ਰਾਖਨ ਹੈ ਰਗਨਾਥ ਪੈਰੋਂ ਕਬੀਰ ਜੀਓ ਅਸ਼ਟਪਦੀ ਘਰ ਦੂਜਾ ਇਕ ਓਅੰਕਾਰ ਸਤਗੁਰ ਪ੍ਰਸਾਦ ਅਗੰਗ ਦੁਰਗਮ ਗੜ ਰਚਿਓ ਬਾਸ ਜਾ ਮਹਿ ਜੋਤ ਕਰੇ ਪਰਗਾਸ ਬਿਜਲੀ ਚਮਕਾ ਹੋਏ ਆਨੰਦ ਜਿਹ ਪਾਉੜੇ ਪ੍ਰਭ ਬਾਲ ਗੋਬਿੰਦ ਇਹੋ ਜਿਓ ਰਾਮ ਨਾਮ ਲਿਵ ਲਾਗੇ ਜਰਾ ਮਰਨ ਛੂਟੈ ਪ੍ਰਮ ਭਾਗੈ ਰਹਾਉ ਅਬਰਨ ਬਰਨ ਸਿਓ ਮਨ ਹੀ ਪਰੀਤਾ ਹਉ ਮੈਂ ਗਾਵਨ ਗਾਵਹਿ ਗੀਤ ਅਨਹਦ ਸ਼ਬਦ ਹੋਤ ਚੁਨਕਾਰ ਜਹਿ ਪੌੜੇ ਪ੍ਰਭ ਸ੍ਰੀ ਗੋਪਾਲ ਖੰਡਲ ਮੰਡਲ ਮੰਡਲ ਮੰਡਾ ਤ੍ਰਿਆਸਥਾਨ ਤੀਨ ਤ੍ਰਿਆ ਖੰਡਾ ਅਗਮ ਅਗੋਚਰ ਰਹਿਆ ਅਬ ਅੰਤ ਪਾਰ ਨਾ ਪਾਵੈ ਕੋ ਧਰਨੀ ਤਰਮੰਤ ਕਦਲੀ ਪੋਹਪ ਧੂਪ ਪਰਗਾਸ ਰਸ ਪੰਕਜ ਮਹਿਲਿਓ ਨਿਵਾਸ ਦਵਾਦਸ ਦਲ ਅਬ ਅੰਤਰਮੰਤ ਜਹਿ ਪੌੜੇ ਸ੍ਰੀ ਕਮਲਾਕੰਤ अर्ध उर्द मुख लागो कास सुन मंडल मह कर परगास ऊहा सूरज नाही चंद आद निरंजन करै आनंद जो ब्रह्मांड पिंड सो जान मानसरोवर कर इसनान सोहंग सो जाको है जाप जाको लिप्त ना होए पौन अर पाप अवर्ण वर्ण ਕਾਮ ਨਹੀਂ ਸ਼ਾਮ ਹਵਰ ਨਾ ਪਾਈਐ ਗੁਰ ਕੀ ਸ਼ਾਮ ਤਾਰੀ ਨਾ ਡਰੈ ਆਵੈ ਨਾ ਜਾਇ ਸੁਨ ਸਹਿਜ ਮੈਂ ਰਹੇ ਹੋ ਸਮਾਇ ਮਨ ਬਧੇ ਜਾਣੈ ਜੇ ਕੋਇ ਜੋ ਬੋਲੈ ਸੋ ਆਪੈ ਹੋਇ ਜੋਤ ਮੰਤਰ ਮਨ ਅਸਥਿਰ ਕਰੈ ਕਹਿ ਕਬੀਰ ਸੋ ਪ੍ਰਾਣੀ ਤਰੈ ਕੋਟ ਸੂਰ ਜਾ ਕੈ ਪ੍ਰਗਾਸ ਕੋਟ ਮਹਾਦੇਵ ਅਰ ਕਬਲਾਸ ਦੁਰਗਾ ਕੋਟ ਜਾ ਕੈ ਮਰਦਨ ਕਰੈ ਬ੍ਰਹਮਾ ਕੋਟ ਬੇਦੇ ਉਚਰੈ ਜੋ ਜਾਚੋ ਤੋ ਕੇਵਲ ਰਾਮ ਆਨ ਦੇਵ ਸਿਓ ਨਾਹੀ ਕਾਮ ਰਹਾਉ ਕੋਟ ਚੰਦਰ ਮੇ ਕਰਹਿ ਚਰਾਕ ਸੁਰ ਤੇ 300 ਜੀਵਹਿ ਪਾਕ ਨਵ ਗ੍ਰਹ ਕੋਟ ਠਾਢੇ ਦਰਬਾਰ ਧਰਮ ਕੋਟ ਜਾ ਕੈ ਪ੍ਰਤੀਹਾਰ ਪਮਨ ਕੋਟ ਚੌਬਾਰੇ ਫਿਰਹਿ ਬਾਸਕ ਕੋਟ ਸੇਜ ਬਿਸਥਰਹਿ ਸਮੁੰਦ ਕੋਟ ਜਾਕੇ ਪਾਣੀ ਹਾਰ ਰਮਾਵਲ ਕੋਟ ਅਠਾਰਹ ਭਾਰ ਕੋਟ ਕਮੇਰ ਭਰਹਿ ਪੰਡਾਰ ਕੋਟ ਕਲਖਮੀ ਕਰੈ ਸ਼ਿੰਗਾਰ ਕੋਟਕ ਪਾਪ ਪੁੰਨ ਬਹੁ ਹਿਰਹਿ ਇੰਦਰ ਕੋਟ ਜਾਕੇ ਸੇਵਾ ਕਰਹਿ 56 ਕੋਟ ਜਾਕੇ ਪ੍ਰਤੀਹਾਰ ਨਗਰੀ ਨਗਰੀ ਖੇਤ ਅਪਾਰ ਲੱਤ ਛੂਟੀ ਵਰਤੈ ਬਿਕਰਾਲ ਕੋਟ ਕਲਾ ਖੇਲੈ ਗੋਪਾਲ ਕੋਟ ਜਗ ਜਾਂ ਕੈ ਦਰਬਾਰ ਗੰਧਰਬ ਕੋਟ ਕਰਹਿ ਜੈਕਾਰ ਵਿਦਿਆ ਕੋਟ ਸਭੈ ਗੁਣ ਕਹਿ ਤਉ ਪਾਰ ਬ੍ਰਹਮ ਕਾ ਅੰਤ ਨਾ ਲਹਿ ਬਾਵਨ ਕੋਟ ਜਾ ਕੈ ਰਮਾਵਲੀ ਰਾਮਨ ਸੈਨਾ ਜਹ ਤੀ ਛਲੀ ਸਹਸ ਕੋਟ ਬਹੁ ਕਹਿਤ ਪੁਰਾਨ ਦੁਰਜੋਦਨ ਕਾ ਮਥਿਆ ਮਾਨ ਕੰਦਰਪ ਕੋਟ ਜਾਂ ਕਹਿ ਲਵੈ ਨਾ ਧਰਹਿ ਅੰਤਰ ਅੰਤਰ ਮਨ ਸਾਹਰਹਿ ਕਹਿ ਕਬੀਰ ਸੁਨਸਾਰਿਗ ਪਾਨ ਦੇਹ ਅਪੈ ਪਦ ਮੰਗਉ ਦਾਨ ਪੈਰੋਂ ਬਾਣੀ ਨਾਮ ਦਿਉ ਜੀਉ ਕੀ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਰੀ ਜਿਹ ਬਾ ਕਰੂੰ ਸਤਖੰਡ ਜਾਮਨਾ ਉਚਰਸ ਸ੍ਰੀ ਗੋਬਿੰਦ ਰੰਗੀਲੇ ਜਿਹਵਾ ਹਰ ਕੈ ਨਾਹੀਂ ਸਰੰਗ ਰੰਗੀਲੇ ਹਰ ਹਰ ਧਿਆਈ ਰਹਾਉ ਮਿਥਿਆ ਜਿਹ ਬਾ ਅਵਰੇ ਕਾਮ ਨਰਬਾਨ ਪਦ ਇੱਕ ਹਰ ਕੋ ਨਾਮ ਅਸੰਖ ਕੋਟ ਅਨ ਪੂਜਾ ਕਰੀ ਏਕ ਨਾ ਪੂਜ ਸਨਾਮੈ ਹਰੀ ਪ੍ਰਣਮੈ ਨਾਮ ਦੇਉ ਇਹੋ ਕਰਨਾ ਅਨੰਤ ਰੂਪ ਤੇਰੇ ਨਾਰਾਇਣ ਪਰ ਧਨ ਪਰ ਦਾਰਾ ਪਰ ਹਰੀ ਤਾਂ ਕੈ ਨਿਕਟ ਬਸੈ ਨਰ ਹਰੀ ਜੋ ਨਾ ਭਜੰਤੇ ਨਾਰਾਇਣ ਤਿਨ ਕਾ ਮੈਂ ਨਾ ਕਰੂੰ ਦਰਸਨਾ ਰਹਾਉ ਜਿਨ ਕੈ ਭੀਤਰ ਹੈ ਅੰਤਰਾ ਜੈਸੇ ਪਾਸ ਤੈਸੇ ਹੋਏ ਨਰਾ ਪ੍ਰਣਵਤ ਨਾਮ ਦੇਉ ਨਾ ਕਹਿ ਬਿਨਾ ਨਾ ਸੋ ਹੈ 32 ਲੱਖਾਂ दूध कटोरा गड़वै पानी कपल गाए ना मैं दुहियानी दूध पियो गोबिंदे राए दूध पियो मेरो मन पति आए नाही ता घर को बाप रसाई रहाऊ सोइन कटोरी अमृत भरी लै ना मैं हरया गय धरी एक भगत मेरे हृदय बसै नामे देख नरायन हस्ते दूध पयाए भगत घर गया नामे हर का दर्शन भया मैं बौरी मेरा राम पतार रच रच ता को करू सिंगार पले निंदौ पले निंदौ पले निंदौ लूगा तन मन राम प्यारे जोग रहाऊ बाद बाद काहु सिओ ना कीजे रसना राम रसाइन पीजे ਅਬ ਜੀ ਜਾਨ ਐਸੀ ਬਨ ਆਈ ਮਿਲੋਂ ਗੋਪਾਲ ਨਿਸ਼ਾਨ ਬਜਾਈ ਉਸਤ ਤਿੰਨ ਦਾ ਕਰੇ ਨਰ ਕੋਈ ਨਾਮੇ ਸ੍ਰੀ ਰੰਗ ਭੇਟਲ ਸੋਈ ਕਬਹੂ ਖੀਰ ਖਾਂਡ ਕੀ ਹੋ ਨਾ ਭਾਵੇ ਕਬਹੂ ਘਰ ਘਰ ਟੂਕ ਮੰਗਾਵੇ ਕਬਹੂ ਕੂਰਨ ਚਨੇ ਬਿਨਾਵੇ ਜਿਉਂ ਰਾਮ ਰਾਖੈ ਤਿਉਂ ਰਹੀਐ ਰੇ ਭਾਈ ਹਰ ਕੀ ਮਹਿਮਾ ਕਿਸ ਕਤਨ ਨਾ ਜਾਈ ਰਹਾਉ ਕਬਹੂ ਤੁਰੇ ਤੋ ਰਾਂਗ ਨਚਾਵੇ ਕਬਹੂ ਪਾਏ ਪਨਹੀਓ ਨਾ ਪਾਵੇ ਕਬਹੂ ਖਾਟ ਸੁਪੇਦੀ ਸੁਵਾਵੇ ਕਬਹੂ ਭੂਮ ਪੈ ਆਰ ਨਾ ਪਾਵੇ ਪੰਤ ਨਾਮ ਦੇਉ ਇਕ ਨਾਮ ਨਿਸਤਾਰੈ ਜਿਹ ਗੁਰ ਮਿਲੈ ਤੇ ਪਾਰ ਉਤਾਰੈ ਹਸਤ ਖੇਲਤ ਤੇਰੇ ਦੇਹ ਰਿ ਆਇਆ ਭਗਤ ਕਰਤ ਨਾਮਾ ਪਕਰ ਉਠਾਇਆ ਹੀਨੜੀ ਜਾਤ ਮੇਰੀ ਜਾਦ ਮਰਾਇਆ ਛੀਪੇ ਕੇ ਜਨਮ ਕਾਹੇ ਕੋ ਆਇਆ ਰਹਾਉ ਲੈ ਕਮਲੀ ਚੱਲਿਓ ਪਲਟਾਇ ਦੇਹੁਰੇ ਪਾਛੈ ਬੈਠਾ ਜਾਇ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ ਭਗਤ ਜਨਾ ਕੋ ਦੇਹੁਰਾ ਫਿਰੈ ਪੈਰੋਂ ਨਾਮ ਦੇਉ ਜੀਉ ਘਰ ਦੂਜਾ ਇਕ ਓੰਕਾਰ ਸਤਿਗੁਰ ਪ੍ਰਸਾਦ ਜੈਸੀ ਭੁਖੇ ਪ੍ਰੀਤ ਅਨਾਜ ਤ੍ਰਿਖਾਵੰਤ ਜਲ ਸੇਤੀ ਕਾਜ ਜੈਸੀ ਮੂੜ ਕਟੰਬ ਪ੍ਰਾਇਣ ਐਸੀ ਨਾਮੇ ਪ੍ਰੀਤ ਨਰਾਇਣ ਨਾਮੇ ਪ੍ਰੀਤ ਨਰਾਇਣ ਲਾਗੀ ਸਹਿਜ ਸੁਭਾਏ ਭਇਓ ਬੈਰਾਗੀ ਰਹਾਉ ਜੈਸੀ ਪਰਪੁਰਖਾ ਰਤਨਾਰੀ ਲੋਭੀ ਨਰ ਧਨ ਕਾਹਿਤਕਾਰੀ ਕਾਮੀ ਪੁਰਖ ਕਾਮਨੀ ਪਿਆਰੀ ਐਸੀ ਨਾਮੇ ਪ੍ਰੀਤ ਮਰਾਰੀ ਸਾਈ ਪ੍ਰੀਤ ਜੇ ਆਪੇ ਲਾਏ ਗੁਰ ਪ੍ਰਸਾਦੀ ਦੁਬਦਾ ਜਾਏ ਕਬਹੂ ਨਾ ਟੁੱਟਸ ਰਹਿਆ ਅਸਮਾਈ ਨਾਮੇ ਚਿਤ ਲਾਇਆ ਸਚ ਨਾਏ ਜੈਸੀ ਪ੍ਰੀਤ ਬਾਰਕੇ ਹਰ ਮਾਤਾ ਐਸਾ ਹਰ ਸੀਤੀ ਮਨਰਾਤਾ ਪਰਣੋ ਐ ਨਾਮ ਦੇਉ ਲਾਗੀ ਪ੍ਰੀਤ ਗੋਬਿੰਦ ਬਸੈ ਹਮਾਰੈ ਚੀਤ ਘਰ ਕੀ ਨਾਮ